ਲੋ ਜੀ ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਆ Ronak dairy farm ਤੇ ਆਪਣੇ ਤੇ। ਅੱਜ ਦੀ ਵੀਡੀਓ 'ਚ ਦੋ ਮੋਹਰਾ ਨਸਲ ਦੀਆਂ ਕੱਟੀਆਂ ਦਿਖਾਉ ਤੁਹਾਨੂੰ ਬਾਈ, ਜਿਹੜੀਆਂ ਕਿ ਵਿਕਾਊ ਆ। ਕਿਸੇ ਵੀ ਭਰਾ ਨੂੰ ਪਸੰਦ ਆਉਂਦੀਆਂ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੀ ਵੀਡੀਓ ਆ ਦੋਸਤੋ, ਇਹ ਪਿੰਡ ਕੋਟਭਾਰੇ ਤੋਂ ਆ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ। ਜਿਹੜੇ ਇਹਦੇ ਨਾਲ ਪਿੰਡ ਆ ਦੋਸਤੋ ਆਪਣੇ ਪਿੰਡ ਦੇ ਕੋਟ ਸ਼ਮੀਰ, ਮਸ਼ਹੂਰ ਪਿੰਡ ਕੋਟ ਫੱਤਾ, ਇਹ ਦੋ ਪਿੰਡ ਨਾਲ ਮਸ਼ਹੂਰ ਆ ਤੇ ਮੇਨ ਰੋਡ ਤੇ ਆਪਣਾ ਪਿੰਡ ਆ। ਬਾਕੀ ਦੋਸਤੋ, ਕਿਸੇ ਵੀ ਭਰਾ ਨੇ ਵਿਕਾਊ ਪਸ਼ੂ ਦੀ ਇਸ ਤਰ੍ਹਾਂ ਆਪਣੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਹੇਠਾਂ ਨੰਬਰ ਚੱਲੀ ਜਾਂਦਾ ਆਪਣਾ, Ronak dairy farm channel ਆ ਤੇ ਨਾਮ ਮੇਰਾ ਜਗਮੀਤ ਸਿੰਘ। ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ ਮੇਰਾ ਨੰਬਰ ਆ ਦੋਸਤੋ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਗੱਲਬਾਤ ਕੱਟੀਆਂ ਬਾਰੇ ਕਰਦੇ ਆ। ਇੱਕ ਨੰਬਰ ਤੇ ਜਿਹੜੀ ਜੈਡ ਬਲੈਕ ਕੱਟੀ ਆ ਬਾਈ, ਇਹਦੀ ਮਾਂ ਦਾ ਦੁੱਧ ਆ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਵਾਲੀ ਚੋਂ ਇਹ ਆਈ ਹੋਈ ਆ ਤੇ ਬਹੁਤ ਚੰਗੀ ਆ। ਨੰਬਰ ਦੋ ਤੇ ਆ ਜਿਹੜੀ ਦੋਸਤੋ, ਇਹਦੀ ਮਾਂ ਨੇ ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਬਹੁਤ ਹੋ ਜਾਂਦਾ, ਉਹਦੀ ਇਹ ਧੀ ਆ। ਕਿਸੇ ਵੀ ਭਰਾ ਨੂੰ ਪਸੰਦ ਆਉਂਦੀਆਂ ਤਾਂ ਵੀਡੀਓ ਦੇ ਉੱਪਰ ਬਾਈ ਜੀ ਸੱਜੇ ਪਾਸੇ ਨੰਬਰ ਚੱਲੀ ਜਾਂਦਾ ਚੁਰਾਨਵੇਂ ਛੇ ਸੌ ਛੱਤੀ ਜ਼ੀਰੋ ਬਾਰਾਂ ਉਨੱਤੀ ਤੇ ਸੰਪਰਕ ਕਰਕੇ ਤੁਸੀਂ ਕੱਟੀਆਂ ਖਰੀਦ ਸਕਦੇ ਹੋ। ਇਹਨੇ ਤਿਆਰ ਕਰਨ ਦਾ ਭਰਾ ਨੇ ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਦੋਸਤੋ ਲਿਜਾ ਸਕਦੇ ਹੋ। ਨੰਬਰ ਇੱਕ ਤੋਂ ਗੱਲ ਸ਼ੁਰੂ ਕਰਦੇ ਆ। ਦੇਖੋ ਦੇਖੋ ਜੀ ਬਈ, ਨੰਬਰ ਇੱਕ ਵਾਲੀ ਜਮਾ ਜੈਡ ਬਲੈਕ ਕੱਟੀ ਆ। ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਆ ਦੋਸਤੋ, ਮੇਰਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਆ ਕੇ ਕੋਲੇ ਤਸੱਲੀ ਕਰਕੇ ਆਪਦੀ ਲਿਜਾ ਸਕਦੇ ਹੋ। ਇਹਦੀ ਮਾਂ ਦਾ ਦੁੱਧ ਆਪਾਂ ਬਾਈ ਕੋਲੇ ਵੀ ਲੈ ਜਾਂਗੇ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਆ ਤੇ ਜਿਹਤੋਂ ਆਪਾਂ ਲੈ ਕੇ ਆਏ ਆ। ਨੰਬਰ ਦੋ ਤੇ ਦੋਸਤੋ ਇਹ ਕੱਟੀ ਆ, ਇਹਦੀ ਮਾਂ ਵੀ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਆ ਤੇ ਬੜੇ ਵੱਡੇ ਕੱਦ ਕਾਠ ਦੀ ਚੰਗੀ ਮੱਝ ਦੀ ਕੱਟੀ ਆ ਇਹ। ਕਿਸੇ ਵੀ ਭਰਾ ਨੂੰ ਪਸੰਦ ਆਉਂਦਾ ਫੋਨ ਕਰਕੇ ਆ ਜਿਓ ਤੇ ਆਪਣੇ ਤੋਂ ਤੁਸੀਂ ਇਹ ਲਿਜਾ ਸਕਦੇ ਹੋ। ਬਾਕੀ ਦੋਸਤੋ ਤੁਹਾਨੂੰ ਆਪਾਂ ਕੱਲੀ ਕੱਲੀ ਦਾ ਥਣ ਲੇਵਾ ਦਿਖਾ ਦਿੰਨੇ ਆ।